ਲਓ ਜੀ, ਮਿਸਤਰੀ ਹੁਣ ਰਸੋਈ ਦੇ ਉੱਤੇ ਚੜ੍ਹ ਆਇਆ, ਥੱਲਿਓਂ ਗਿਆ ਕੰਮ ਮੁੱਕ, ਸਲੇਬਾਂ ਪੈ ਗਈਆਂ।
ਹਾਂਜੀ ਹਾਂ, ਓਕੇ।
ਤੇ ਹੁਣ ਬਨੇਰਾ ਬੰਨ ਕੇ ਚੱਲ ਮੇਰਾ ਭਾਈ, ਕੰਮ ਨਿਬੜ ਗਿਆ।
ਇੱਧਰ
ਦੋ ਮਿੰਟ। ਲਓ ਜੀ, ਉੱਪਰ ਇੱਟਾਂ ਇੱਥੇ ਬਨੇਰਾ ਬੰਨ ਕੇ ਚੱਲ, ਤੇ ਉਹ ਤੋਂ ਬਾਅਦ ਲਪਾਈ ਰਹਿ ਗਈ ਹਨਾ ਪਿੱਛੇ ਤੇ ਅੱਗੇ ਹਨਾ, ਨਿਬੜ ਗਿਆ।
ਚਲਾਈਏ ਕੰਮ। ਹਾਂ
ਚਲੋ ਵਾਹਿਗੁਰੂ ਭਲਾ ਕਰੇ। ਲਓ ਵੀ ਮਸਾਲਾ ਵੀ ਇਹੀ ਉੱਤੇ ਬਣਾ ਲਿਆ। ਦੇਖੋ ਰੱਬ ਵੀ ਐਨ ਗੱਜ ਰਿਹਾ ਚਾਰ ਚਫੇਰੇ, ਕਹਿੰਦਾ ਦਵਾ ਦਵਾ ਲਾ ਦਿਓ ਇੱਟਾਂ, ਨਹੀਂ ਤਾਂ ਭਿਉਂ ਦੇਣਾ ਤੁਹਾਡਾ ਸਾਰਾ ਕੁਛ।
ਇੱਧਰ ਪਾਉਣਾ ਇਹਦਾ ਵੀ ਯੋਗਦਾਨ ਪਵਾ ਦੇ।
ਆਹ ਮੁੰਜੀ ਐਨ ਵਧੀਆ ਹੋ ਗਈ ਸਾਡੀ, ਕਿਰਪਾ ਹੋ ਗਈ ਰੱਬ ਦੀ ਤੇ ਕੁਦਰਤ ਦੀ ਕਿਰਪਾ, ਕੁਦਰਤ ਤੇ ਰੱਬ ਦੀ। ਉਹ ਸੜਕ ਤੱਕ ਹੈ ਆਪਣੀ ਪੈਲੀ ਤੇ ਉਹ ਮਾਤਾ ਰਾਣੀ ਲਾ ਲਓ ਸਾਹਿਬ। ਤੇ ਚਾਰ ਚੁਫੇਰੇ ਦਰਖਤ ਹੀ ਦਰਖਤ ਨੇ ਡੇਰੇ ਤੇ। ਹੈ ਦਰਖਤ ਕੋਈ ਲਾਂਦਾ ਇੰਨਾ ਜਿੰਨੇ ਸਾਡੇ ਡੇਰੇ ਤੇ ਦਰਖਤ ਨੇ? ਜਾਮਣ, ਪਿੱਪਲ, ਬੋਹੜ, ਅੰਬ, ਧਰੇਕਾਂ, ਲਸੂੜੀ, ਪਪਲਰ, ਨਿੰਬੂ, ਆੜੂ ਵੀ ਨੇ, ਅਮਰੂਦ ਵੀ ਨੇ। ਪੁੱਠਾ ਹੈ ਨਾ, ਤਾਂ ਹੀ ਮੈਂ ਨਾ ਚੱਕਰ ਕੀ ਹੈ, ਖੱਬੇ ਹੱਥ ਨਾਲ ਕਿਉਂ ਖਿਲਾਰਦਾ ਫਿਰ? ਇੰਝ ਹੂੰ। ਭਰ ਕੇ ਮਾੜਾ ਮੁੱਠੀ ਭਰ ਲੈ ਹੋਰ, ਹਾਂ ਮੁੱਠ ਭਰ ਕੇ, ਜੇ ਦੋ ਝੋਲੀਆਂ ਖਿੱਲਰ ਜਾਣ ਜਿਹੜੀਆਂ ਇੱਧਰ ਨਾਲ ਨੂੰ ਹੋ ਜਾ ਮਾੜਾ ਜਿਹਾ, ਨਾਲ ਘੱਟ ਪੈਂਦਾ ਪਿਆ। ਲੋ ਜੀ, ਮਿਸਤਰੀ ਆ ਚੁੱਕੇ ਨੇ ਸਾਡੇ, ਤੇ ਕੱਲ੍ਹ ਮੀਂਹ ਪੈਂਦਾ ਰਿਹਾ, ਆਏ ਨਹੀਂ, ਤੇ ਅੱਜ ਬਾਹਰੋਂ ਰਹਿ ਗਈ ਲਪਾਈ ਕਰਨ ਵਾਲੀ।
ਫਿਰ ਗਾਣਾ ਜਿਹਾ ਲਾ ਦੀ ਮਾੜਾ ਜਿਹਾ।
ਹਾਂ, ਤੇ ਅੱਜ ਨਿਬੇੜ ਦੇਗਾ ਕੰਮ। ਆਹ ਕੰਧ ਕਿੰਨੇ ਟਾਈਮ 'ਚ ਹੋ ਜਾਏਗੀ ਆ ਅਗਲੀ? ਹੈਂ, ਚਾਰ ਪੰਜ ਦਿਨ? ਉਹ ਨਹੀਂ ਨਹੀਂ, ਆ ਅਗਲੀ ਕੰਧ ਤੇ ਗੱਲ ਕਰਨਾ ਮੈਂ।
ਤੇ ਅੱਜ ਕੀ ਖਾ ਕੇ ਆਇਆ ਮਿਸਤਰੀ? ਹੈਂ? ਨਹੀਂ ਨਹੀਂ, ਮੈਂ ਉਂਝ ਪੁੱਛਿਆ ਮੈਂ ਵੀ ਆ ਅੱਜ।
ਲੱਭ ਗਈ ਆ ਤੇ ਪੂਰੀ ਪਈ ਤੀ।
ਦੱਸਦਾ ਨਹੀਂ ਮਿਸਤਰੀ। ਮੈਂ ਵੀ ਅੱਜ ਜੇ ਟਾਈਮ ਨਾਲ ਹੋ ਗਈ, ਫਿਰ ਗੇਟ ਅੱਖਾਂ ਨੂੰ ਦਰਵਾਜ਼ਾ ਲਾ ਜਾਏਗਾ। ਹੈਂ?
ਮਾਰ।
ਤੂੰ ਇਹ ਦੱਸ ਪਹਿਲਾਂ, ਮੈਂ ਨਾ ਦਰਵਾਜ਼ੇ ਵਾਲੇ ਨੂੰ ਮੈਂ ਕਿਹਾ ਵੀ ਜੇ ਸ਼ਾਮ ਨੂੰ ਲਾ ਜਾਏਗਾ ਵੀ ਕਿੰਨੇ ਟਾਈਮ 'ਚ ਇਹ ਹੋ ਜਾਏਗੀ?
ਤੂੰ ਕੱਲ ਨੂੰ ਮੰਗਾਈ ਇਹਨੂੰ।
ਅੱਜ ਨਾ ਮੰਗਾਵਾਂ ਬਾਈ, ਪੁੱਛਣਾ ਸੀ। ਓਕੇ। ਆਹੋ ਮਿਸਤਰੀ, ਅੱਜ ਲੱਗਾ ਗੁੱਸੇ ਨਾਲ, ਅੱਜ ਲੱਗਾ ਗੁੱਸੇ ਨਾਲ।
ਹੂੰ। ਤੜਕੇ ਉੱਠ ਕੇ ਨਾ ਕਾਲਜ ਕੋਲ ਕੇ ਸਾਢੇ ਚਾਰ ਵਜੇ ਨੂੰ ਅੰਦਰ ਮਾਰੀ ਹੈ।
ਤਾਈਓ ਫਿਰ ਆ ਥੱਲੇ ਆ ਲੋਹਾ ਜਿਹਾ ਵੀ ਢੱਕਦੀ ਸਾਡਾ।
ਇਹਦਾ ਲੋਹਾ ਦਾ ਇਹਦਾ ਲੋਹਾ ਦਾ ਉੱਖੜ ਰਿਹਾ।
ਹਾਂ, ਲਓ ਜੀ, ਉੱਤੋਂ ਹੋ ਗਈ ਕੰਧ ਲਪਾਈ ਆ, ਚੱਲ ਰਹੀ ਹੈ। ਇੱਧਰ ਢੂਲਾ ਕਰਨਾ ਪਏਗਾ ਨਾ
ਹਾਂ, ਸਰਪੰਚ ਹੋਰ ਲਿਆਉਣਾ ਜਾ ਕੇ ਗਾਡਰ ਵਾਲੇ।
ਨਾ ਸਾਈਡ ਤੇ।
ਹਾਂ, ਹੋਰ
ਪੈਡ ਪੈਡ ਹਨਾ,
ਐਡ।
ਆ ਢੂਲਾ ਕਰ
ਮੈਂ ਮੈਂ ਤਾਂ ਕਿਹਾ ਸੀ, ਮੈਂ ਹੁਣ ਲਿਖਾ ਦਾਂ ਆਪਣੇ ਟਾਈਮੀਆਂ ਚੱਕ ਲਈ ਤੇ ਕਹਿੰਦੇ ਤੇਰਾ ਕੀ ਪਤਾ, ਕਹੇ ਵੀ ਇੱਧਰ ਨੂੰ ਬਰਾਂਡਾ ਪਾ ਦੋ ਵੀ ਮਸ਼ੀਨ ਇੱਥੇ ਹੀ ਖੜਾ ਸੀ।
ਪੈਡ ਕਰਨੀ ਪਏਗੀ। ਤੇ ਗੁੱਟ ਜੀ ਮਾਰ ਲੈਂਦੀ ਹੈ ਨਾ।
ਹੋਰ ਹੋਰ
ਚੱਕ ਦੇ ਫੱਟਾ।
ਢੁੱਲੇ ਦੀ ਕਸਰ ਆ ਜੇ। ਇਹ ਚਾਰੇ ਮਾਲ ਦਾ ਢੁੱਲਾ ਢੁੱਲਾ ਹੋ ਰਹੀ ਆ।
ਸਹੀ ਸਹੀ ਗੱਲ ਹੈ। ਦੇ ਢੂਲੇ ਤੇ ਢੂਲਾ। ਚੱਕ ਦੇ। ਹੂੰ, ਇਹ ਸਪੀਡ ਓਏ। ਹੁਣ ਤੇ ਪਤਲਾ ਚਾੜ ਦਿੰਦੇ ਹਨਾ ਮਸਾਲਾ, ਪਹਿਲਾਂ ਚੋਖਾ ਲਾਉਂਦੇ ਹੁੰਦੇ ਹਨ ਤੇ ਨਹੀਂ ਹੁੰਦਾ ਇਹ।
ਤੂੰ ਜ਼ਿਆਦਾ ਚਾੜਦੇ ਉਦੋਂ ਕਿਹੜਾ, ਉਹ ਜ਼ਿਆਦਾ ਚਾੜਦੇ ਉਦੋਂ ਕਿਹੜਾ ਕੰਧਾਂ 'ਚ ਲੋਹੇ ਉਹਦੀਆਂ ਮਸਾਲੇ ਦੇ ਥੋੜੇ ਹੁੰਦੇ ਤੇ ਗਾਰੇ ਦੇ ਕੇ ਵੀ ਦੱਬੀ ਜਾਂਦਾ ਸੀ ਅਗਲਾ ਇਧਰ।
ਜ਼ਿਆਦਾ ਚਾੜਦੇ ਹਨ। ਸਹੀ ਗੱਲ ਹੈ।
ਹੁਣ ਤਾਂ ਦਰਜੇ ਨਹੀਂ ਖਾਲੀ।
ਹੂੰ, ਦਰਜਾਂ ਪਾਣੀ ਪਾ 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 ਕੇ ਦਰਜਾਂ ਹਨਾ ਉਹ ਕਰ ਦਿੰਦੇ ਹਨ।
ਨਾ ਇਹਨਾਂ ਦਾ ਗਾਰੇ ਦੀ ਖਾ।
ਮਿੱਟੀ ਕੱਢੋ ਜੀ, ਮਿੱਟੀ ਫਸ ਰਹੀ ਹੈ। ਲਓ ਜੀ, ਇੱਧਰੋਂ ਕੱਢਣ ਲੱਗਿਆ ਦਰਵਾਜ਼ਾ rasoi ਦਾ। ਭੰਨ ਦੇ, ਭੰਨ ਦੇ, ਭੰਨ ਦੇ।
ਢਾਹ ਕੇ ਤੇ ਹੁਣ ਇੱਥੇ ਦਰਵਾਜ਼ਾ ਬਣਾ ਰਹੇ ਨੇ। ਛੱਤੀਆਂ ਹੋ ਗਈਆਂ ਤਿਆਰ। ਲਓ ਜੀ, ਦਰਵਾਜ਼ੇ ਵਾਲੇ ਵੀ ਆ ਚੁੱਕੇ ਨੇ। ਅੱਜ ਨਿਬੜਿਆ ਸਾਡਾ ਦਰਵਾਜ਼ਿਆਂ ਦਾ ਕੰਮ। ਅੱਛਾ,
ਉਹ ਥੱਲੇ ਰੱਖ ਦਿੰਦੇ,
ਆਹ ਕੀਤਾ ਉਹ ਜਾਲੀ ਇੰਨੀ ਠੀਕ ਹੈ, ਹੋ ਗਿਆ ਫਿੱਟ।
ਮੈਂ ਉਹ ਤਾਂ
ਲੈ ਜੀ, ਕਰ ਦੋ ਦਵਾ।
ਮਾਇਆ ਜੂੜੀ ਜਾ, ਇੱਥੇ ਕਿਸੇ ਨੇ ਨਹੀਂ ਪੁੱਛਣਾ ਮਾਇਆ ਨੂੰ। ਹਵਾ ਨਹੀਂ ਹੈਗੀ, ਹਵਾ।
ਬਣ ਗਿਆ ਦਰਵਾਜ਼ਾ। ਇੱਧਰ ਆ ਵੀ ਲੱਗ ਗਏ ਪੱਲੇ।
ਮੁੜ ਕੇ ਲਾਉਂਗਾ ਦੇਖਿਆ।
ਲਓ ਜੀ, ਦਰਵਾਜ਼ਾ ਕਰਤਾ ਸੈੱਟ ਮਿਸਤਰੀ ਨੇ, ਤੇ ਹੁਣ ਤੇ ਲਪਾਈ ਹੋ ਜਾਏਗੀ। ਚਲ ਲੈ, ਬੰਦੇ ਤੋਂ ਲੈ ਮੰਗਵਾਇਆ ਸੀ ਉਹ ਸੀਮਿੰਟ, ਤਾਂ ਤੇਲ ਹੀ ਮੁੱਕ ਗਿਆ। ਬੰਦਾ ਬੰਦਾ ਵੈਸੇ ਆਪਣਾ ਸਾਮਾਨ ਨਾਲ ਰੱਖਦਾ ਹੈ, ਤੇਲ ਨਾਲ ਰੱਖਣਾ ਫਿਰ। ਹੈਂ, ਅੱਛਾ, ਪੰਪ ਕਰਦਾ। ਚੱਲ ਫਿਰ। ਨਹੀਂ, ਹਵਾ ਭਰਨ ਵਾਲਾ ਨਹੀਂ, ਤੇਲ ਵਾਲਾ। ਅੱਛਾ, ਤੇਲ ਵਾਲੀ ਬੋਤਲ ਏ, ਇਹ ਵੀ ਵਧੀਆ। ਚੱਲ ਲੈ ਲੈ।
ਬਾਕੀ ਮਿਸਤਰੀ ਚੱਲੇ ਨੇ ਸਾਡੇ, ਕਹਿੰਦੇ ਰੱਖੜੀਆਂ ਨੇ, ਦੋ ਦਿਨ ਰੱਖੜੀ ਤੇ ਮੈਂ ਵੀ ਚੱਲਿਆ ਵਾਂ।
ਕਿ ਹੱਥ ਬੰਨੇ ਜੀ।
ਤੇ ਬਾਕੀ ਹੁਣ ਕੰਮ ਰਹਿ ਗਿਆ ਸਾਡਾ ਅੰਦਰੋਂ, ਉਹ ਦੋ ਤਿੰਨ ਦਿਨ ਠਹਿਰ ਕੇ ਕਰਾਂਗੇ। ਟੂਟੀਆਂ ਵਾਲਾ ਵੀ ਸਾਡਾ ਨੈਣਾ ਦੇਵੀ ਗਿਆ ਏ, ਪੈਪ ਦੱਬਣੇ ਸਨ ਤੇ ਉਹ ਵੀ ਆ ਕੇ ਹੁਣ ਕਰੇਗਾ, ਕੱਲ੍ਹ ਪਰਸੋਂ ਨੂੰ ਆਏਗਾ। ਤੇ ਲਪਾਈ ਹੋ ਗਈ ਏ ਤੇ ਸੀਮਿੰਟ ਦੇ ਥੈਲੇ ਤਿੰਨ ਹੋਰ ਲਿਆਂਦੇ ਨੇ ਤੇ ਪੈੜਾਂ ਜਿਹੀਆਂ ਪਈਆਂ ਹਨ, ਸਮਾਨ ਛੱਡ ਕੇ ਆਉਣਾ, ਪਲੇਟਾਂ ਪਲੂਟਾਂ ਜਿਹੀਆਂ, ਨਾਲੇ ਇਹ ਕੰਮ ਨਿਬੜ ਜੇਗਾ। ਇੱਧਰ ਕੰਮ ਸਾਡਾ ਰਹਿ ਗਈ ਥੋੜ੍ਹੀ ਜਿਹੀ ਕੰਧ, ਦਰਵਾਜ਼ੇ ਵੀ ਲੱਗ ਗਏ ਨੇ। ਚਲੋ ਬਾਕੀ ਫਿਰ ਦੋ ਚਾਰ ਦਿਨਾਂ ਤੱਕ ਕਰਾਂਗੇ ਹੁਣ। Okay bye, tata.
Gift ਮਿਲਿਆ ਜੀ ਕਿਤੋਂ?
ਕਾਨੂੰ ਉਹ ਲੈ ਕੇ ਆਂਦੇ ਨੇ ਆਇਆ।
ਪਾਣੀ ਦਾ ਕੱਪ।
ਗਿਫਟ ਨੂੰ
ਕੱਪ ਬਹੁਤ ਵਧੀਆ ਹੈ।
ਗਿਫਟ ਨਹੀਂ, ਇਹ ਲੱਸੀ ਵਾਸਤੇ ਲਿਆਂਦੇ ਹਨ।
ਆਹ ਦੇਖੋ ਜੀ ਸਰਵਿਸ ਚਾਰ
ਲੱਸੀ ਲੁੱਸੀ ਵਧੀਆ ਇੱਥੇ ਰਹਿੰਦੀ।
ਹਾਂ, ਠੀਕ ਹੈ ਜੀ।
ਤੇ ਉਹਨਾਂ ਦੀ ਦਵਾਈ ਵਾਲੀ ਪਰਚੀ
ਏਡੀ ਵਾਲਾ ਏਡੀ ਬਾਡੀ ਨਾਲ ਲਾ ਲਿਆ।
ਆ ਜਾਏਗਾ ਨਾ ਸਾਰਾ, ਉਹ ਫੱਟੇ ਫੁੱਟੇ ਵੀ ਨੇ।
ਓਹੋ,
ਦੋ ਗੜੇ ਲਾਦਾ।
ਹੈਂ,
ਬਾਡੀ ਨਾਲ ਲਾ।
ਦੋ ਗੜੇ ਉਹ ਇੱਕ ਚ ਲੈ ਜਾਏਗਾ, ਉਹਨੂੰ ਦੇਖਣਾ ਪੈ ਰਿਹਾ।
ਤੈਨੂੰ ਜਿਵੇਂ ਠੀਕ ਲੱਗਦਾ, ਜਿਵੇਂ ਤੈਨੂੰ ਤੂੰ ਬਸ ਔਖਾ ਨਹੀਂ ਕਰਨਾ।
ਉਸ ਤੋਂ ਬਾਅਦ ਯਾਰ ਆਹ ਆ ਜਾ ਕੇ ਯਾਰ, ਉਸ ਤੋਂ ਬਾਅਦ ਚਾਲੀਆਂ ਦਾ ਕਿਹੜਾ ਹੈ?
Kuldeep ਬਾਗ ਜੂ, ਬਾਗ ਜੂ, ਕੋਈ ਟੈਨਸ਼ਨ ਨਾ ਲੈ ਤੂੰ, ਟੋਰ ਨਾਲ ਜਾ।
ਦੋ ਚਾਰ ਤਿੰਨ, ਦੋ ਬੱਲੀਆਂ ਨੇ ਕਬਾਂਸ ਹੈ। ਅੱਧੇ ਮਸਲਾ ਹੱਲ ਇਹ ਘੱਟ ਕਰ ਲੈ ਬਾਅਦ।
ਆਪੇ ਕਰ ਦਾਂਗਾ
ਟੂਟੀਆਂ ਕੱਟ ਲੈਂਦੇ ਪਹਿਲਾਂ।
ਚੱਲ ਦੇਖ ਲਓ ਜਿਵੇਂ ਠੀਕ ਲੱਗਦਾ।
ਆ ਗਏ Kuldeep।
ਦੋ ਗੇੜਿਆਂ ਦਾ ਸਮਾਨ ਸੀ, ਬੰਦੇ ਨੇ ਗੇੜੇ 'ਚ ਲੱਦ ਲਿਆ ਤੇ ਫਾਇਦਾ ਕਰਦਾ ਸਾਡਾ ਕਲਾਸ ਫੈਲ ਹੋਣਾ ਫਿਰ, ਇਹੀ ਫਾਇਦਾ ਹੋਇਆ ਨਾ।
ਕਲਾਸ ਫੈਲੋ ਵੀਰ। ਟੇਬ ਟੇਬਲ ਟੇਬਲ ਬੈਂਡ ਟੇਬਲ ਤੇ ਬਹਿੰਦੇ ਇੱਕ ਸੀ ਅਸੀਂ ਐਂ ਕਰ।
ਹਾਂ, ਇੱਕ ਟੇਬਲ 'ਤੇ ਇਕੱਠੀ ਪੈਂਦੇ ਹਾਂ।
ਹਾਂ
ਜਿਹੜਾ ਟੇਬਲ ਤੇ ਬੈਠਿਆ ਹੋਇਆ ਮੁੱਲ ਮੋੜ ਰਿਹਾ ਦੇਖ।
ਹੋਰ ਇਹਨਾਂ ਨੂੰ ਆਪ ਠੰਡ ਝੱਲ ਲਈ, ਇਹਨਾਂ ਨੂੰ ਠੰਡ ਲੱਗਣ ਦਿੱਤੀ।
ਹਾਂ, ਇਹ ਟਾਕੀ ਕਿ ਨਹੀਂ ਬਹਿ ਜਾਂਦੇ। Kuldeep ਵੀ Kuldeep ਵੀ ਸਾਡਾ ਬਹੁਤ ਫਾਇਦਾ ਕਰਦਾ ਸੀ।
ਹੋਰ ਕਹਿੰਦੇ ਠੰਡ ਲਾ ਦੀ, ਮੈਂ ਇੱਧਰ ਆ ਜਾਓ ਤੁਸੀਂ।
ਟਾਕੀ ਵੱਲ ਮੈਂ ਬਹਿ ਜਾਂਦਾ, ਕਹਿੰਦਾ ਮੈਂ ਕਹਿੰਦਾ ਹੁੰਦਾ ਸੀ ਇੱਧਰ ਆ ਜਾਓ ਯਾਰ, ਇੱਧਰ ਮੈਂ ਕਹਿਣਾ ਆਇਆ ਟਾਕੀ ਕੰਨੀ।
ਅੱਛਾ, ਲੈ ਬੰਨ ਦੇ।
ਚਲੋ ਵਧੀਆ, ਟਾਈਮ ਪਾਸ ਵਧੀਆ ਹੋ ਗਿਆ। ਲਓ ਜੀ ਆ ਗਏ ਅਸੀਂ, ਪਹੁੰਚ ਗਏ ਸ਼ਟਰਿੰਗ ਵਾਲੇ ਕੋਲ।
ਚੁੱਕੇ ਆ ਵੀਰ ਆਪਾਂ ਸ਼ਟਰਿੰਗ ਵਾਲੀ ਦੁਕਾਨ।
ਸ਼ਟਰਿੰਗ ਵਾਲਾ ਆਇਆ ਹੀ ਨਹੀਂ ਅਜੇ, ਫੋਨ ਕੀਤਾ ਯਾਰ ਮੈਂ, ਫੋਨ ਕਰਿਆ, ਕਹਿੰਦਾ ਆਉਣਾ ਵਾ।
ਉਹ ਸਮੇਂ ਦੀ ਕਦਰ ਨਹੀਂ ਕਰਦੇ ਯਾਰ।
ਬਾਲ ਹੀ ਐਂ ਕਰਦਾ ਇਹ।
ਤੇ ਰੋਡ ਤੇ ਵੀ ਜਾਣਾ ਹੈ ਆਪਾਂ ਨੇ।
ਹੋਰ।